ਸਿੱਖ ਦੇਸ਼ ਦੇ ਦੁਸ਼ਮਣ ਨੇ। ਆ ਸਾਢੇ ਛੇ ਮਹੀਨੇ ਲੱਖਾਂ ਦੀ ਗਿਣਤੀ ਵਿੱਚ ਬਰਗਾੜੀ ਲੋਕ ਬੈਠੇ, ਦੱਸੋ ਕਿਸੇ ਨੂੰ ਫਿਟੇ ਮੂੰਹ ਕਿਸੇ ਨੇ ਕਿਹਾ? ਸਾਡੀ ਦੁਸ਼ਮਣੀ ਕਿਹਦੇ ਨਾਲ ਹੈ? ਇੱਕ ਬਾਦਲ ਪਰਿਵਾਰ ਦੇ ਨਾਲ, ਦੂਸਰੀ ਕਾਂਗਰਸ ਦੇ ਨਾਲ। ਅਸੀਂ ਦੋਵਾਂ ਦਾ ਬਿਸਤਰਾ ਗੋਲ ਕਰਨਾ ਹੈ। ਸਾਧ ਸੰਗਤ ਜੀ, ਦਾਸ ਤੁਹਾਡੀ ਕਚਹਿਰੀ ਦੇ ਵਿੱਚ ਖੜਾ, ਮੈਂ ਹਰ ਇਨਸਾਫ ਪਸੰਦ ਬੰਦੇ ਦੀ ਇੱਜ਼ਤ ਕਰਦਾ, ਹਰ ਕੁਰਬਾਨੀ ਵਾਲੇ ਬੰਦੇ ਦੀ ਇੱਜ਼ਤ ਕਰਦਾ, ਹਰ ਧੜੇ ਹਰ ਪਾਰਟੀ ਦੇ ਬੰਦੇ ਦੀ ਇੱਜ਼ਤ ਕਰਦਾ ਜਿਹੜੇ ਕਿਸੇ ਮਕਸਦ ਵਾਸਤੇ ਤੁਰੇ ਨੇ ਤੇ ਲੜੇ ਨੇ। ਮੈਂ ਚਾਹੁੰਦਾ ਮੇਰੀ ਜ਼ਿੰਦਗੀ ਵੀ ਇਹੋ ਜਿਹੇ ਬੰਦਿਆਂ ਨੂੰ ਲੱਗ ਜਾਵੇ, ਪਰ ਸਾਧ ਸੰਗਤ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ ਨਿਭਾ ਗਿਆ, ਉਹ ਸਾਨੂੰ ਖੜਾ ਕਰ ਗਿਆ। ਤੁਸੀਂ ਘਬਰਾਓ ਨਾ, ਘਬਰਾਉਣ ਦੀ ਲੋੜ ਨਹੀਂ ਸਾਧ ਸੰਗਤ। ਸਾਡੀ ਜਿਹੜੀ ਜਨਰੇਸ਼ਨ ਆਉਣ ਵਾਲੀ ਆਊਗੀ, ਆਉਣ ਵਾਲੇ ਬੱਚੇ ਜਿਹੜੇ ਆਉਣਗੇ, ਸੰਤ ਜਰਨੈਲ ਸਿੰਘ ਦੀ ਉਹਨਾਂ ਨੂੰ ਗੁੜਤੀ ਹੋਊਗੀ। ਉਹ ਸੰਤ ਜਰਨੈਲ ਸਿੰਘ ਦੀ ਸੋਚ ਨੂੰ ਮਰਨ ਨਹੀਂ ਕਦੀ ਦਿੰਦੇ। ਤੁਸੀਂ ਘਬਰਾਇਓ ਨਾ। ਮੈਨੂੰ ਇੱਕੇ ਗੱਲ ਦਾ ਪਤਾ, ਇਹ ਸੇਵਾਵਾਂ ਦਿੱਤੀਆਂ ਤੁਸੀਂ, ਮੇਰਾ ਇੱਕ ਤਜਰਬਾ, ਮੈਂ ਹਮੇਸ਼ਾ ਲੋਕਾਂ ਦੀ ਨਬਜ ਦੇ ਉੱਤੇ ਖਾਲਸਾ ਪੰਥ ਦੀ ਮੁਸ਼ਕਲ ਨੂੰ ਸਮਝ ਕੇ ਹਮੇਸ਼ਾ ਗੱਲ ਕਰਦਾ ਹਾਂ। ਛੇ ਮਹੀਨੇ, ਸਾਢੇ ਛੇ ਮਹੀਨੇ ਬੈਠ ਕੇ ਬਰਗਾੜੀ ਦੀ ਧਰਤੀ ਦੇ ਉੱਤੇ ਆਪਾਂ ਜਿਹੜਾ ਮੋਰਚਾ ਲੜ ਕੇ ਆਏ ਆ, ਬਗੈਰ ਕਿਸੇ ਨੁਕਸਾਨ ਤੋਂ ਕੌਮ ਨੇ ਉਹ ਕੁਝ ਪ੍ਰਾਪਤ ਕੀਤਾ ਜਿਹੜਾ ਕਈਆਂ ਲੋਕਾਂ ਨੂੰ ਨਹੀਂ ਸੀ ਭਾਉਂਦਾ। ਤੁਹਾਡੀ ਏਕਤਾ ਨੇ, ਤੁਹਾਡੇ ਸਹਿਯੋਗ ਨੇ ਦੇਸ਼ ਵਿਦੇਸ਼ ਦੀਆਂ ਸੰਗਤਾਂ, ਮੈਂ ਕਹਿੰਦਾ ਇਨਸਾਫ ਪਸੰਦ ਉਹ ਲੋਕ ਜੋ ਬੇਸ਼ੱਕ ਦੂਸਰੇ ਧਰਮਾਂ ਦੇ ਨਾਲ ਸੰਬੰਧ ਰੱਖਦੇ ਸੀ, ਜਦੋਂ ਉਹਨਾਂ ਨੂੰ ਇਹ ਪਤਾ ਲੱਗਿਆ ਕਿ ਬਰਗਾੜੀ ਸੱਚ ਦਾ ਮੋਰਚਾ ਲੱਗਾ, ਸਾਰੇ ਲੋਕਾਂ ਨੇ ਆਪਣਾ ਯੋਗਦਾਨ ਪਾਇਆ ਤੇ ਕਾਫਲੇ ਬੰਨੇ। ਅੱਜ ਜਿਹੜੇ ਲੋਕ ਸਿੱਖਾਂ ਨੂੰ ਗਲਤ ਕਹਿੰਦੇ ਨੇ, ਸਿੱਖਾਂ ਤੇ ਸ਼ੱਕ ਕਰਦੇ ਨੇ, ਸਿੱਖਾਂ ਦੇ ਮੁਹਾਂਦਰੇ ਸੂਰਮਗਤੀਆਂ ਬਹਾਦਰੀਆਂ ਨੂੰ ਪੈਰਾਂ ਵਿੱਚ ਰੋਲ ਕੇ, ਕੁਰਬਾਨੀਆਂ ਨੂੰ ਰੋਲ ਕੇ, ਮੀਡੀਆ ਦੇ ਜ਼ੋਰ ਦੇ ਨਾਲ ਸਾਨੂੰ ਦੁਨੀਆ ਦੇ ਵਿੱਚ ਬਦਨਾਮ ਕਰਨਾ ਚਾਹੁੰਦੇ ਨੇ। ਅੱਜ ਉਹ ਦੇਸ਼, ਉਹ ਏਜੰਸੀਆਂ ਖਿਆਲ ਨਾਲ ਸੁਣ ਲੈਣ, ਜਦੋਂ ਖਾਲਸਾ ਪੰਥ ਤੁਰਦਾ ਵੱਡੀਆਂ ਵੱਡੀਆਂ ਸਰਕਾਰਾਂ ਝੁਕਦੀਆਂ ਨੇ। ਮੈਂ ਪੁੱਛਣਾ ਚਾਹੁੰਦਾ, ਤੁਸੀਂ ਸਾਨੂੰ ਕਹਿੰਦੇ ਹੋ ਗਲਤ ਆ, ਸਿੱਖ ਦੇਸ਼ ਦੇ ਦੁਸ਼ਮਣ ਨੇ। ਆ ਸਾਢੇ ਛੇ ਮਹੀਨੇ ਲੱਖਾਂ ਦੀ ਗਿਣਤੀ ਵਿੱਚ ਬਰਗਾੜੀ ਲੋਕ ਬੈਠੇ, ਦੱਸੋ ਕਿਸੇ ਨੂੰ ਫਿਟੇ ਮੂੰਹ ਕਿਸੇ ਨੇ ਕਿਹਾ? ਭਾਈਚਾਰਕ ਸਾਂਝ ਪੈਦਾ ਹੋਈ ਹੈ ਕਿ ਨਹੀਂ? ਅਮਨ ਸ਼ਾਂਤੀ ਪੈਦਾ ਹੋਈ ਹੈ ਕਿ ਨਹੀਂ? ਮੈਂ ਦੱਸਣੀ ਚਾਹਣਾ ਹਿੰਦੁਸਤਾਨ ਦੀਆਂ ਏਜੰਸੀਆਂ ਤੇ ਹਿੰਦੁਸਤਾਨ ਦੀ ਸਰਕਾਰ ਨੂੰ ਕਿ ਜਦੋਂ ਸਿੱਖ ਲੜਦਾ, ਜਦੋਂ ਸਿੱਖ ਦਾ ਤਲਵਾਰ ਦੇ ਮੁੱਠੇ ਤੇ ਹੱਥ ਆਉਂਦਾ, ਫਿਰ ਉਹ ਜ਼ੁਲਮ ਨਹੀਂ ਕਰਦਾ, ਜ਼ੁਲਮ ਨੂੰ ਮਿਟਾਉਂਦਾ ਹੈ ਤੇ ਫਿਰ ਉਹ ਆਪਣੀ ਮੰਜ਼ਿਲ ਨੂੰ ਫਤਿਹ ਕਰਦਾ ਹੈ। ਤੇ ਜਦੋਂ ਸਿੱਖ ਸ਼ਾਂਤੀ ਦੇ ਆਲਮ ਦੇ ਵਿੱਚ ਬੈਠਦਾ ਹੈ, ਫਿਰ ਵੀ ਆਪਣਾ ਸਿਰ ਲਵਾ ਕੇ ਵੀ ਉਹ ਆਪਣੀ ਮੰਜ਼ਿਲ ਪ੍ਰਾਪਤ ਕਰਦਾ ਹੈ। ਇਹ ਸ਼ਾਂਤੀ ਦਾ ਮੋਰਚਾ ਸੀ। ਹਿੰਦੁਸਤਾਨ ਦੀ ਸਰਕਾਰ ਤੜਫੀ, ਹਿੰਦੁਸਤਾਨ ਦੀਆਂ ਏਜੰਸੀਆਂ ਤੜਫੀਆਂ, ਹਿੰਦੁਸਤਾਨ ਦੇ ਫੌਜ ਦੇ ਜਰਨਲ ਤੜਫੇ। ਬੜਾ ਸੇਕ ਲੱਗਿਆ ਇਸ ਧਾਰਮਿਕ ਮੋਰਚੇ ਦਾ, ਸ਼ਾਂਤੀ ਵਾਲੇ ਮੋਰਚੇ ਦਾ। ਪਰ ਸਰਕਾਰਾਂ ਬੇਈਮਾਨ ਨੇ, ਸਰਕਾਰਾਂ ਬੇਈਮਾਨ ਨੇ, ਦੇਸ਼ ਬੇਈਮਾਨ ਹੈ। ਦੇਸ਼ ਨਾ ਆਪਣੇ ਦੇਸ਼ ਦੀ ਸਮੱਸਿਆ ਨੂੰ ਸਮਝਦਾ, ਨਾ ਉਹ ਪੰਜਾਬ ਦੀ ਸਮੱਸਿਆ ਨੂੰ ਅੱਜ ਤੱਕ ਸਮਝਿਆ। ਇਹ ਪੰਜਾਬ ਦੀ ਧਰਤੀ ਬਹਾਦਰ, ਕੁਰਬਾਨੀ ਵਾਲੇ, ਇਨਸਾਫ ਪਸੰਦ ਲੋਕਾਂ ਦੀ, ਪੰਜਾਬੀਆਂ ਦੀ ਧਰਤੀ ਹੈ, ਜਿਨੇ ਇਸ ਦੇਸ਼ ਨੂੰ ਆਜ਼ਾਦ ਕਰਵਾਉਣ ਵਾਸਤੇ ਵੱਡੀਆਂ ਕੁਰਬਾਨੀਆਂ ਦਿੱਤੀਆਂ। ਪਰ ਇਸ ਪੰਜਾਬ ਨੂੰ, ਇੱਥੋਂ ਦੇ ਗਰੀਬ ਨੂੰ, ਇੱਥੋਂ ਦੇ ਕਿਸਾਨ ਨੂੰ, ਇੱਥੋਂ ਦੇ ਦੁਕਾਨਦਾਰ ਵਪਾਰੀ ਨੂੰ ਮਧੋਲ ਕੇ ਰੱਖ ਦਿੱਤਾ ਹੈ। ਅੱਜ ਪੰਜਾਬ ਕੰਗਾਲੀ ਦੇ ਕੰਢੇ ਦੇ ਉੱਤੇ ਹੈ। ਸਾਧ ਸੰਗਤ, ਅਕਾਲ ਤਖਤ ਸਾਹਿਬ ਦੀ ਜਿਹੜੀ ਪਦਵੀ ਹੈ, ਇਹ ਬੜੀ ਪਵਿੱਤਰ ਪਦਵੀ ਹੈ। ਇਹ ਧਰਮ ਦੀ ਰਾਜਨੀਤੀ ਵੀ ਕਰਦੀ ਹੈ, ਇਹ ਸਿਆਸਤ ਨੂੰ ਵੀ ਵੇਖਦੀ ਹੈ। ਮੀਰੀ ਤੇ ਪੀਰੀ ਦਾ ਸੁਮੇਲ ਹੈ। ਬਰਗਾੜੀ ਬੈਠ ਕੇ ਆਪਾਂ ਧਾਰਮਿਕ ਮੋਰਚਾ ਲਾਇਆ ਸੀ, ਪਰ ਅੱਜ ਮੈਂ ਉਸ ਮਰਜ਼ਾਦਾ ਨੂੰ ਨਿਭਾਉਂਦਾ ਹੋਇਆ ਮੈਂ ਸਿਆਸੀ ਤੌਰ ਦੇ ਉੱਤੇ ਖਾਲਸਾ ਪੰਥ ਨੂੰ ਸਾਫ਼ ਸੁਥਰੀ ਸਿਆਸਤ ਦਾ ਮਾਲਕ ਬਣਾਉਣਾ ਚਾਹੁੰਦਾ। ਜਿਹੜੀ ਸਿਆਸਤ ਗੰਦਲੀ ਕਰ ਦਿੱਤੀ, ਉਹਨੂੰ ਸਾਫ਼ ਸੁਥਰਾ ਕਰਨ ਵਾਸਤੇ ਪੰਜਾਬ ਦੇ ਲੋਕਾਂ ਨੂੰ ਮੈਂ ਕੀ ਕਹਿ ਰਿਹਾ, ਸਾਡੀ ਦੁਸ਼ਮਣੀ ਕਿਹਦੇ ਨਾਲ ਹੈ? ਇੱਕ ਬਾਦਲ ਪਰਿਵਾਰ ਦੇ ਨਾਲ, ਦੂਸਰੀ ਕਾਂਗਰਸ ਦੇ ਨਾਲ। ਅਸੀਂ ਦੋਵਾਂ ਦਾ ਬਿਸਤਰਾ ਗੋਲ ਕਰਨਾ ਹੈ। ਮੈਨੂੰ ਮਾਣ ਹੈ ਪੰਜਾਬ ਦੇ ਬੱਚੇ ਬੱਚੇ ਤੇ, ਪੰਜਾਬ ਦੀਆਂ ਸਾਰੀਆਂ ਬਾਦਲ ਦਲ ਤੇ ਕਾਂਗਰਸ ਵਿਰੋਧੀ ਸਿਆਸੀ ਧਿਰਾਂ ਦੇ ਜਿਹੜਾ ਇਹਨਾਂ ਨੂੰ ਖਤਮ ਕਰਨਾ ਚਾਹੁੰਦੇ ਨੇ, ਮੈਂ ਉਹਨਾਂ ਦੇ ਕੋਲ ਗਿਆ ਵੀ, ਆਪਣਾ ਫਰਜ਼ ਸਮਝ ਕੇ ਉਹਨਾਂ ਨਾਲ ਗੱਲਬਾਤ ਵੀ ਕੀਤੀ, ਔਰ ਉਹਨਾਂ ਸਾਰਿਆਂ ਨੇ ਬਰਗਾੜੀ ਮੋਰਚੇ ਵਿੱਚ ਜਾ ਕੇ ਇਹ ਗੱਲ ਕਹੀ ਕਿ ਜਥੇਦਾਰ ਜੀ, ਮੇਰੇ ਕੋਲ ਕੱਲੇ ਕੱਲੇ ਦੀਆਂ ਟੇਪਾਂ ਨੇ ਕਿ ਜੋ ਬਰਗਾੜੀ ਮੋਰਚੇ ਚੋਂ ਫੈਸਲਾ ਆਊਗਾ ਫੁੱਲ ਚੜਾ ਦਿਆਂਗੇ। ਤੇ ਅੱਜ ਮੈਂ ਸਾਰਿਆਂ ਨੂੰ ਕਹਿ ਰਿਹਾ, ਭਾਈ ਆਓ, ਅੱਜ ਫੁੱਲ ਚੜਾਉਣ ਦੀ ਲੋੜ ਹੈ। ਕਿਸੇ ਦੇ ਵਿਚਾਰ ਵੱਖਰੇ ਹੋ ਸਕਦੇ ਨੇ, ਕਿਸੇ ਦੇ ਨਿਸ਼ਾਨੇ ਵੱਖਰੇ ਹੋ ਸਕਦੇ ਨੇ। ਅੱਜ ਪੰਜਾਬ ਦੇ ਲੋਕ ਕੀ ਚਾਹੁੰਦੇ ਨੇ, ਅੱਜ ਪੰਜਾਬ ਦੀ ਜਨਤਾ ਕੀ ਚਾਹੁੰਦੀ ਹੈ, ਅੱਜ ਉਸ ਆਵਾਜ਼ ਨੂੰ ਜਿਹੜੀ ਕਾਂਗਰਸ ਤੇ ਬਾਦਲ ਦੀਆਂ ਰੈਲੀਆਂ ਸੱਤ ਤਰੀਕ ਨੂੰ ਰੱਦ ਕਰਕੇ ਬਰਗਾੜੀ ਪਹੁੰਚੀ ਸੀ, ਪੰਜਾਬ ਦੀ ਆਵਾਜ਼ ਅੱਜ ਉਹਨੂੰ ਸੁਣਨ ਦੀ ਲੋੜ ਹੈ। ਅੱਜ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਅੱਜ ਸਾਂਝੀ ਲੜਾਈ ਇਹ ਲੜਨੀ ਪਊਗੀ। ਤੇ ਬਰਗਾੜੀ ਮੋਰਚੇ ਦਾ ਇੱਕ ਪੜਾਅ ਉੱਥੇ ਖਤਮ ਹੋਇਆ ਸੀ, ਹੁਣ ਦੂਜਾ ਪੜਾਅ ਰਾਜਨੀਤਿਕ ਮੋੜ ਲੈ ਕੇ ਪਿੰਡਾਂ ਦੇ ਲੋਕਾਂ ਦੇ ਕੋਲ, ਪਿੰਡਾਂ ਦੀਆਂ ਸੰਗਤਾਂ ਦੇ ਕੋਲ ਜਾ ਰਿਹਾ। ਔਰ ਉੱਥੇ ਗੁਰੂ ਗ੍ਰੰਥ ਸਾਹਿਬ ਦੀ ਗੱਲ ਹੋਊਗੀ, ਉੱਥੇ ਸ਼ਹੀਦ ਹੋਏ ਸਿੰਘਾਂ ਦੀ ਗੱਲ ਹੋਊਗੀ, ਉੱਥੇ ਰਿਹਾਈਆਂ ਨੂੰ ਕਰਾਉਣ ਦੀ ਗੱਲ ਹੋਊਗੀ, ਉੱਥੇ ਬਹੁਤ ਸਾਰੀਆਂ ਮਿਲ ਬੈਠ ਕੇ ਵਿਚਾਰਾਂ ਹੋਣਗੀਆਂ। ਮੈਂ ਸਮੁੱਚੇ ਪੰਜਾਬ ਦੇ ਨਿਵਾਸੀਆਂ ਨੂੰ ਜੋ ਗੁਰੂ ਗ੍ਰੰਥ ਸਾਹਿਬ ਦਾ ਸਿਧਾਂਤ ਹੈ, ਜੋ ਗੁਰਬਾਣੀ ਕਹਿੰਦੀ ਹੈ, ਅਸੀਂ ਉਸ ਨੂੰ ਮੁੱਖ ਰੱਖ ਕੇ ਰੱਖਦੇ ਹੋਏ, ਸ੍ਰੀ ਅਕਾਲ ਤਖਤ ਸਾਹਿਬ ਦੀ ਮਰਜ਼ਾਦਾ ਨੂੰ ਮੁੱਖ ਰੱਖਦੇ ਹੋਏ, ਸਭੇ ਸਾਂਝੀ ਵਾਲ ਸਦਾਇਨ ਕੋਇ ਨਾ ਦਿਸੇ ਬਾਹਰਾ ਜੀਓ, ਅਸੀਂ ਸਰਬੱਤ ਦੇ ਭਲੇ ਵਾਸਤੇ ਅਸੀਂ ਪੰਜਾਬ ਨੂੰ ਤੁਹਾਡੇ ਸਹਿਯੋਗ ਦੇ ਨਾਲ ਅੱਜ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਪੂਰੇ ਪੰਜਾਬ ਦੇ ਲੋਕਾਂ ਨੂੰ, ਬੁੱਧੀਜੀਵੀਆਂ ਨੂੰ, ਵਕੀਲਾਂ ਨੂੰ, ਹਰ ਤਰ੍ਹਾਂ ਦੇ ਲੋਕਾਂ ਨੂੰ, ਸੰਗਤਾਂ ਨੂੰ ਅਪੀਲ ਕਰਦਾ ਹੈ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੋਂ ਅੱਗੇ ਕੁਛ ਨਹੀਂ ਸਾਧ ਸੰਗਤ। ਨਾ ਅਸੀਂ ਕੁਰਾਨ ਦੀ ਬੇਅਦਬੀ ਚਾਹੁੰਦੇ ਆ, ਨਾ ਅਸੀਂ ਗੀਤਾ ਦੀ ਬੇਅਦਬੀ ਚਾਹੁੰਦੇ ਆ, ਨਾ ਅਸੀਂ ਬਾਈਬਲ ਦੀ ਬੇਅਦਬੀ ਚਾਹੁੰਦੇ ਆ, ਨਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਅਸੀਂ ਹੋਣ ਦੇਵਾਂਗੇ। ਇਹ ਪੰਜਾਬ ਦੇ ਵਿੱਚ ਸ਼ਾਂਤੀ ਚਾਹੀਦੀ ਹੈ। ਪੰਜਾਬ ਦੇ ਲੋਕ ਹੱਸਦੇ ਵਸਦੇ ਸਾਨੂੰ ਚਾਹੀਦੇ ਨੇ, ਪੰਜਾਬ ਦੇ ਲੋਕ ਖਾਂਦੇ ਪੀਂਦੇ ਸਾਨੂੰ ਚਾਹੀਦੇ ਨੇ। ਪੰਜਾਬ ਦੇ ਲੋਕ ਇਹੋ ਜਿਹੇ ਨਹੀਂ ਚਾਹੀਦੇ ਜਿੱਥੇ ਕੋਈ ਸੁਣਵਾਈ ਨਾ ਹੋਵੇ, ਕਾਨੂੰਨ ਕੰਮ ਨਾ ਕਰੇ ਤੇ ਸਾਡੇ ਬੱਚੇ ਜਿਹੜੇ ਅਸੀਂ ਡੀਸੀ ਬਣਾਉਣਾ ਚਾਹੁੰਦੇ ਆ, ਜਿਹੜੇ ਐਸਐਸਪੀ ਬਣਾਉਣਾ ਚਾਹੁੰਦੇ ਆ, ਜਿਹੜੇ ਅਸੀਂ ਵੱਡੀਆਂ ਵੱਡੀਆਂ ਪਦਵੀਆਂ ਦੇ ਉੱਤੇ ਬਿਠਾਉਣਾ ਚਾਹੁੰਦੇ ਆ, ਉਹ ਇੰਨੇ ਨਿਰਾਸ਼ ਹੋ ਜਾਣ ਪੰਜਾਬ ਦੇ ਸਿਸਟਮ ਤੋਂ ਕਿ ਉਹ ਪਲੱਸ ਟੂ ਕਰਕੇ ਵਿਦੇਸ਼ਾਂ ਨੂੰ ਉਡਾਰੀਆਂ ਲਾ ਦੇਣ। ਇਹ ਬੜਾ ਮਾੜਾ ਰੁਝਾਨ ਹੈ। ਅਸੀਂ ਕਦੀ ਨਹੀਂ ਚਾਹੁੰਦੇ ਕਿਸਾਨ ਰੱਸਾ ਪਾ ਕੇ ਦਰਖਤ ਨਾਲ ਲਮਕ ਜਾਵੇ। ਅਸੀਂ ਕਦੀ ਨਹੀਂ ਚਾਹੁੰਦੇ ਕੋਈ ਭੁੱਖਾ ਬੈਠਾ ਰਵੇ, ਉਹਨੂੰ ਰੋਟੀ ਨਾ ਮਿਲੇ। ਅਸੀਂ ਕਦੀ ਨਹੀਂ ਚਾਹਾਂਗੇ ਕਿ ਮਾਪਿਆਂ ਦਾ ਇੱਕੋ ਇੱਕ ਜਵਾਨ ਪੁੱਤ ਉਹ ਟੀਕਾ ਲਾ ਕੇ ਨਸ਼ੇ ਦਾ ਤੇ ਮਰ ਜਾਵੇ। ਸਾਨੂੰ ਆਪਣੀ ਜਵਾਨੀ ਚਾਹੀਦੀ ਹੈ, ਸਾਨੂੰ ਕਿਸਾਨੀ ਚਾਹੀਦੀ ਹੈ। ਅੱਜ ਇਹ ਦੋਵੇਂ ਗੱਲਾਂ ਬਚਾਉਣ ਦੀ ਲੋੜ ਹੈ। ਸਾਨੂੰ ਧਰਮ ਚਾਹੀਦੇ ਨੇ, ਸਾਨੂੰ ਧਾਰਮਿਕ ਗ੍ਰੰਥ ਸੁਰੱਖਿਅਤ ਚਾਹੀਦੇ ਨੇ, ਸਾਨੂੰ ਬੇਵਿਸ਼ਵਾਸੀ ਨਹੀਂ ਚਾਹੀਦੀ, ਸਾਨੂੰ ਕਾਨੂੰਨ ਦਾ ਦੋਹਰੇ ਮਾਪਦੰਡ ਨਹੀਂ ਚਾਹੀਦੇ। ਅੱਜ ਤੁਸੀਂ ਦੇਖੋ, ਅਸੀਂ ਤਾਂ ਪਹਿਲਾਂ ਹੀ ਬਹੁਤ ਪੀੜਤ ਹਾਂ। ਆ ਜਿਹੜੇ ਨਵੇਂ ਸ਼ਹਿਰ ਵਾਲੇ ਤਿੰਨ ਨੌਜਵਾਨ, ਭਾਈ ਅਰਵਿੰਦਰ ਸਿੰਘ, ਭਾਈ ਰਣਜੀਤ ਸਿੰਘ ਤੇ ਭਾਈ ਸੁਰਜੀਤ ਸਿੰਘ, ਉਮਰ ਕੈਦ ਦੀ ਸਜ਼ਾ ਸੁਣਾਤੀ ਨਵੇਂ ਸ਼ਹਿਰ ਦੀ ਅਦਾਲਤ ਨੇ। ਅੱਜ ਧਾਰਮਿਕ ਇਤਿਹਾਸ, ਅੱਜ ਸਿੱਖ ਲਿਟਰੇਚਰ ਅੱਜ ਤੁਸੀਂ ਰੱਖ ਨਹੀਂ ਸਕਦੇ। ਆ ਕਿੱਥੇ ਆ ਆਜ਼ਾਦੀ ਦੇਸ਼ ਦੀ? ਆ ਕਾਨੂੰਨ ਪੜ੍ਹ ਕੇ ਵੇਖੋ, ਇਹ ਸਾਡੇ ਮੌਲਿਕ ਅਧਿਕਾਰ ਨੇ। ਅੱਜ ਜੇ ਅਸੀਂ ਕਿਤਾਬਾਂ ਰੱਖੀਆਂ, ਅੱਜ ਤੁਸੀਂ ਉਹਨਾਂ ਨੂੰ ਉਮਰ ਕੈਦ ਸੁਣਾਉਂਦੇ ਹੋ। ਮੈਂ ਪੁੱਛਦਾ ਬਈ ਕੀ ਇਹ ਕਤਲ ਹੋਇਆ? ਇਹ ਸਾਡੇ ਉੱਤੇ ਦੇਸ਼ ਨੇ ਇੱਕ ਨਵੀਂ ਭਾਜੀ ਚਾੜੀ ਹੈ। ਇਹ ਸਾਡੇ ਖਿਆਲ ਵਿੱਚ ਜਿਹੜਾ ਕੱਲ ਵਾਲਾ ਉੱਥੇ ਇਕੱਠ ਹੋ ਰਿਹਾ, ਉੱਥੇ ਦਾਸ ਵੀ ਪਹੁੰਚੂਗਾ। ਔਰ ਮੈਂ ਸਾਰੇ ਇਨਸਾਫ ਪਸੰਦ ਪੰਜਾਬ ਤੇ ਦੇਸ਼ ਦੇ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ, ਇਨਸਾਫ ਦੀ ਆਵਾਜ਼ ਬੁਲੰਦ ਕਰੋ। ਅੱਜ ਆਵਾਜ਼ ਦੀ ਲੋੜ ਹੈ, ਅੱਜ ਇਨਸਾਫ ਦੀ ਲੋੜ ਹੈ। ਇਨਸਾਫ ਹਰ ਇੱਕ ਨੂੰ ਚਾਹੀਦਾ ਹੈ। ਸੋ ਆਓ ਖਾਲਸਾ ਜੀ, ਧਾਰਮਿਕ ਮੋਰਚਾ ਤੁਸੀਂ ਲਾਇਆ, ਮੈਂ ਨਹੀਂ ਦੱਸਦਾ ਕੀ ਪ੍ਰਾਪਤ ਹੋਇਆ, ਤੁਹਾਨੂੰ ਪਤਾ ਹੈ, ਜਾਂ ਸਮਾਂ ਆਉਣ ਤੇ ਪਤਾ ਲੱਗੂ। ਪਰ ਮੈਂ ਇੱਕ ਗੱਲ ਬਰਗਾੜੀ ਮੋਰਚੇ ਵਿੱਚ ਵੀ ਕਹੀ ਸੀ, ਅੱਜ ਦੂਜਾ ਮੋਰਚਾ ਜਿਹੜਾ ਆਪਾਂ ਸ਼ੁਰੂ ਕੀਤਾ ਸਿਆਸੀ ਤੌਰ ਤੇ, ਇਹਦੀ ਸ਼ੁਰੂਆਤ ਵਿੱਚ ਵੀ ਕਹਿਣਾ ਕਿ ਮੈਂ ਕੋਈ ਪੰਜਾਬ ਦਾ ਪੁੱਤ ਹੁਣ ਸ਼ਹੀਦ ਨਹੀਂ ਹੋਣ ਦੇਣਾ।